ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਟੇਢੀ ਰੱਖ ਹੱਥ ਤੇ।
ਕੀ ਹੋ ਗਿਆ?
ਸਰ, ਕੀ ਨਾਮ ਹੈ ਆਪਣਾ?
ਮੈਂ ਡਾਕਟਰ ਰਮਨ ਖੰਨਾ ਹੈ, District Ayurvedic Officer cum Drug Inspector।
Sir, ਇਹ ਡਿਪਾਰਟਮੈਂਟ ਵੱਲੋਂ ਸੀਲ ਕੀਤਾ ਗਿਆ ਹੈ?
ਇਹ ਕੱਲ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀਗੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ, ਜਿਹਦੇ 'ਚ ਗੰਜੇਪਣ ਦਾ ਇਲਾਜ ਕਰਦੇ ਸੀ। ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ, 60-70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ, ਐਲਰਜੀ ਦੇ ਰਿਐਕਸ਼ਨ ਨਾਲ, ਸੋਜਾ, ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ, ਜਿਹਦੇ ਕਰਕੇ ਜਿਹਦਾ ਕਿ ਮਾਣਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ। ਉਹ ਨੋਟਿਸ ਲੈਣ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ। ਉਹਨਾਂ ਨੇ ਇੱਥੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਕਿਹਾ ਕਿ ਕਾਰਵਾਈ ਕੀਤੀ ਜਾਵੇ। ਪਰ ਕਿਉਂਕਿ ਜਿਹੜੇ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ, ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ, ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬਣਦੀ ਹੈ। ਤੇ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ, ਉਦੋਂ ਇਹ ਬੰਦ ਸੀ, ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ, ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ। ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ। 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ। ਥਰਡ ਫਲੋਰ ਔਰ ਫੋਰਥ ਫਲੋਰ ਦੋਨੋਂ ਪਏ ਸੀ, ਬੰਦ ਪਏ ਸੀ। ਅਸੀਂ ਉਹਨਾਂ ਨੂੰ ਸੀਲ ਕਰਕੇ ਜਾ ਰਹੇ ਹਾਂ। ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ, ਫੋਨ ਨੰਬਰ ਉੱਥੇ ਲਿਖਿਆ ਹੋਇਆ ਹੈ। ਅਸੀਂ ਇੱਥੇ ਚੈੱਕਅਪ ਚੈਕਿੰਗ ਕਰਾਂਗੇ, ਜੋ ਪ੍ਰੋਡਕਟ ਉਹ ਲਗਾਉਂਦੇ ਹੈ ਉਹ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ, ਕਿਹੜੀ ਕੰਪਨੀ ਤੋਂ ਬਣਾਇਆ ਗਿਆ ਹੈ, ਉਹ ਸਾਰਾ ਕੁਝ ਦੇਖਿਆ ਜਾਊਗਾ। ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
ਸੀਲ ਕਦ ਤੱਕ ਖੁੱਲ ਜਾਏਗੀ ਜੀ ਇਹਨਾਂ ਦੀ?
ਜਦੋਂ ਉਹ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ ਉਸ ਤੋਂ ਬਾਅਦ।
ਸਰ, ਉਹ ਤੇ ਅੰਦਰ FIR ਵੀ ਦਰਜ ਹੋਈ ਹੋਈ ਉਹਨਾਂ ਤੇ?
FIR ਵੀ ਦਰਜ ਹੋਈ ਹੈ ਉੱਥੇ ਸੰਗਰੂਰ, ਹਾਂਜੀ।
ਕਿੰਨੇ ਬੰਦੇ ਦਾ ਪਤਾ ਕੁਛ, ਕਿੰਨੇ ਬੰਦੇ ਦੇ?
ਦੋ ਬੰਦੇ ਸੀਗੇ ਜੀ, ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ ਹੈ। ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ, ਉਹ ਦੋਨਾਂ ਦੇ ਖਿਲਾਫ।
ਠੀਕ ਹੈ ਸਰ। ਸਰ, ਕਿੱਥੋਂ ਆਏ ਤੁਸੀਂ?
ਜੀ, ਮੈਂ ਸਾਹਨੇਵਾਲ ਤੋਂ ਆਇਆ ਜੀ।
ਅੱਛਾ, ਠੀਕ। ਕੀ ਕਰਨ ਆਏ ਸੀ ਇੱਥੇ?
ਜੀ, ਇੱਥੇ ਵਾਲਾਂ ਦੇ ਬਾਰੇ ਆਇਆ ਠੀਕ ਕਰਾਉਣ।
ਅੱਛਾ ਜੀ।
ਤੇ 2 ਹਫ਼ਤੇ ਹੋਇਆ ਜੇ ਮਸਾਂ ਇਹਨੂੰ, ਤੀਸਰੇ ਹਫ਼ਤੇ ਹੋ ਗਿਆ।
ਅੱਛਾ ਜੀ। ਪਹਿਲਾਂ ਦੋ ਵਾਰੀ ਆ ਚੁੱਕੇ ਹੋ ਤੁਸੀਂ?
ਹਾਂਜੀ, ਦੋ ਵਾਰੀ ਆ ਚੁੱਕਿਆ ਤੇ ਇਹ ਤੀਸਰਾ ਚੱਕਰ ਹੈ।
ਅੱਜ ਤਾਂ ਸਲੂਨ ਸੀਲ ਹੋ ਚੁੱਕਿਆ, ਪਤਾ ਕਿਉਂ ਹੈ?
ਹਾਂਜੀ, ਹਾਂਜੀ, ਅੱਜ ਹੀ ਆਇਆ ਜੀ।
ਤੁਹਾਨੂੰ ਪਤਾ ਨਹੀਂ ਹੈ ਕਿ ਸੰਗਰੂਰ ਦੇ ਵਿੱਚ ਜਿਹੜੇ ਲੋਕਾਂ ਨੇ ਦਵਾਈ ਲਾਈ ਸੀ, ਕੁਛ ਉਹਨਾਂ ਦੇ ਉੱਤੇ ਅੱਖਾਂ ਉੱਤੇ ਕਹਿੰਦੇ ਕਿ ਇਨਫੈਕਸ਼ਨ ਵਗੈਰਾ ਹੋ ਗਿਆ, ਇਸ ਚੀਜ਼ ਬਾਰੇ ਤੁਹਾਨੂੰ ਪਤਾ ਹੈ?
ਜੀ ਨਹੀਂ ਪਤਾ ਚੱਲਿਆ ਜੀ ਮੈਨੂੰ।
ਜਦੋਂ ਤੁਸੀਂ ਇੱਥੇ ਦਵਾਈ ਲਵਾਉਣ ਆਏ ਸੀ, ਤੁਹਾਡੇ ਕੋਈ ਅੱਖਾਂ ਦੇ ਇਨਫੈਕਸ਼ਨ ਵਗੈਰਾ ਕੋਈ ਹੋਇਆ ਸੀ?
ਜੀ ਨਹੀਂ, ਸਿਰ ਤੇ ਖਾਲੀ ਹੋਏ ਸੀਗੇ ਦਾਣੇ ਵੀਰੇ, ਉਸ ਤੋਂ ਬਾਅਦ ਕੁਛ ਨਹੀਂ ਆਇਆ।
ਉਸ ਤੋਂ ਬਾਅਦ ਕੁਛ ਕਿੰਨੀ ਵਾਰ, ਦੋ ਵਾਰ ਦਵਾਈ ਲੈ ਚੁੱਕੇ ਹੋ?
ਨਾ ਜੀ, ਨਹੀਂ ਜੀ। ਹਾਂਜੀ।
ਤੇ ਅੱਜ ਦੇ ਬਾਰੇ ਤੁਹਾਨੂੰ ਪਤਾ ਸੀ ਇੱਥੇ?
ਜੀ ਨਹੀਂ, ਅੱਜ ਦੇ ਬਾਰੇ ਨਹੀਂ ਪਤਾ, ਤੀਸਰਾ ਰਾਊਂਡ ਹੈਗਾ ਜੀ ਮੇਰਾ ਇੱਥੇ।
ਹਾਂਜੀ ਭਾਜੀ, ਮੈਂ ਰਾਕੇਸ਼ ਕੁਮਾਰ, ਚੰਡੀਗੜ੍ਹ।
ਤਾਂ ਪਹਿਲਾਂ ਵੀ ਤੁਸੀਂ ਇੱਥੇ ਆਏ ਹੋ?
ਪਹਿਲੀ ਇੱਕ ਵਾਰ ਮੈਂ ਲਗਾ ਚੁੱਕਿਆ। ਮੈਨੂੰ ਤਾਂ ਥੋੜ੍ਹਾ ਜਿਹਾ ਫਰਕ ਲੱਗਿਆ ਜੀ, ਕੋਈ ਮੈਨੂੰ ਇਨਫੈਕਸ਼ਨ ਕੋਈ ਅੱਖਾਂ ਦਾ ਕੋਈ ਕੁਛ ਨਹੀਂ ਥਾ, ਔਰ ਵੈਸੇ ਵੀ ਫਰਕ ਲੱਗਿਆ ਹੈ, ਦੇਖੋ ਤੁਸੀਂ, ਠੀਕ ਹੈ ਨਹੀਂ ਕੋਈ ਇੱਦਾਂ ਦੀ ਕੋਈ।
ਜਿਵੇਂ ਕੱਲ ਦੇਖਿਆ ਜਾਂਦਾ ਕਿ ਸੰਗਰੂਰ ਦੇ ਵਿੱਚ ਪਰਸੋਂ ਜਿਹਦੀ ਇੱਕ ਦਵਾਈ ਲੱਗੀ ਸੀ, ਲੋਕਾਂ ਕੈਂਪ ਲਾਇਆ ਗਿਆ ਸੀ ਇਹਨਾਂ ਵੱਲੋਂ, ਨੈਨਕ ਸਲੂਨ ਉਹਨਾਂ ਵੱਲੋਂ, ਉੱਥੇ ਕਹਿੰਦੇ ਕਿ ਲੋਕਾਂ ਨੂੰ ਇਨਫੈਕਸ਼ਨ ਵਗੈਰਾ ਹੋ ਗਿਆ, 60 ਤੋਂ 65।
ਫਿਰ ਦੇਖੋ ਜੀ, ਉਰੇ ਵੀ ਦੇਖੋ ਕਿੰਨੇ ਬੰਦਿਆਂ ਨੇ ਲਵਾਇਆ ਹੋਇਆ, ਲਵਾਣੇ ਆ ਰਹੇ ਹੈ। ਜੇ ਹੁਣ ਹੈ, ਜਿਸ ਤਰ੍ਹਾਂ ਤੁਸੀਂ ਸੰਗਰੂਰ ਦਾ ਦੱਸਿਆ ਹੈ, ਤੇ ਇੱਥੇ ਵੀ ਬੰਦਿਆਂ ਨੂੰ ਕਈਆਂ ਨੂੰ ਹੋਣਾ ਚਾਹੀਦਾ।
ਜੀ, ਉਹ ਲਾਉਣ ਤੋਂ ਪਹਿਲਾਂ
ਦਿੱਲੀ ਦਾ 5-700 ਬੰਦਾ ਆ ਰਿਹਾ ਇਹਨਾਂ ਦੇ ਪਾਸ, ਤੇ ਇਸ ਹਿਸਾਬ ਤੇ ਤਾਂ ਹਜ਼ਾਰਾਂ ਦੇ ਹਿਸਾਬ ਤੇ ਬੰਦੇ ਹੋਣੇ ਚਾਹੀਦੇ। ਸਾਨੂੰ ਇਨਫੈਕਸ਼ਨ ਹੁੰਦਾ ਤਾਂ ਅਸੀਂ ਆਂਦੇ ਹੀ ਨਾ।
ਦੱਸਦੇ ਨੇ ਨਾਲੇ।
ਜਿਸ ਤਰ੍ਹਾਂ ਹੁਣ ਤੁਸੀਂ ਪੁੱਛਦੇ, ਅਸੀਂ ਐਂਟੀ ਹੁੰਦੇ ਇਹਨਾਂ ਦੇ।
ਤੁਹਾਨੂੰ ਰਿਜ਼ਲਟ ਹੈਗਾ ਹੈ ਤਦੀ ਤੁਸੀਂ ਇੱਥੇ।
ਹਾਂਜੀ ਹਾਂਜੀ, ਜੀ ਜੀ ਜੀ, ਆਹ ਤੁਹਾਡੇ ਸਾਹਮਣੇ ਹੈ ਜੀ, ਆਹ ਦੇਖੋ, ਇਹ ਦੇਖੋ। ਹਾਂਜੀ, ਮੇਰੇ ਪਾਸ ਫੋਟੋਆਂ ਵੀ ਹੈ ਜਿਸ ਵੇਲੇ ਮੈਂ ਲਵਾ ਕੇ ਲਵਾਣੇ ਆਇਆ, ਤੇ ਉਸ ਤੋਂ ਬਾਅਦ ਦੀ ਹੁਣ ਤੁਸੀਂ ਦੇਖ ਲਓ।
ਭਾਈ, ਨਾਲੇ ਉਹ ਲਗਾਉਣ ਤੋਂ ਪਹਿਲਾਂ ਦੱਸਦੇ ਨੇ।
ਉਹਨਾਂ ਦੀ ਪਹਿਲੇ ਸ਼ਰਤ ਇਹ ਹੁੰਦੀ ਜੀ, ਆਪਣੇ ਮੋਬਾਈਲ 'ਚ ਜਿਹੜੀ ਹੈ ਆਪਣੇ ਹੈਡ ਦੀ ਆਪਣੇ ਉਹ ਬਣਾ ਲਓ ਮੂਵੀ, ਠੀਕ ਹੈ ਜੀ। ਲਾਉਣ ਤੋਂ ਪਹਿਲੇ ਵੀ ਕਹਿੰਦੇ ਵੀ ਕਿਸੇ ਬੰਦੇ ਦੇ ਅੱਖਾਂ 'ਚ ਇਨਫੈਕਸ਼ਨ ਹੋ ਗਿਆ ਤਾਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ।
ਹੁਣ ਤੁਸੀਂ ਇੱਥੇ ਖੜੋਗੇ, ਜਾਓਗੇ?
ਹਾਲੇ ਸਰ, ਹੁਣ ਸਲੂਨ ਤਾਂ ਟੋਟਲ ਸੀਲ ਕਰ ਦਿੱਤਾ ਗਿਆ।
ਹਾਂਜੀ।
ਜਿਹੜਾ ਸਲੂਨ ਆ, ਸੀਲ ਕਰ ਦਿੱਤਾ ਗਿਆ, ਉਹਨਾਂ ਦੇ FIR।
ਦੇਖੋ, ਫਿਲਹਾਲ ਤਾਂ ਜਾਓਗੇ ਜਾਂ ਖੁੱਲ੍ਹੇਗਾ ਫਿਰ ਆਉਂਗੇ।
ਜੇ ਦੁਬਾਰੇ ਲੱਗੇ, ਅਸੀਂ ਆਵਾਂਗੇ ਦੁਬਾਰੇ ਲਵਾਉਣ।
ਦੁਬਾਰਾ
ਹਾਂਜੀ, ਜੇ ਦੁਬਾਰਾ ਲੱਗੇ ਤਾਂ।
ਜੀ, ਮੇਰਾ ਨਾਮ ਅਜੇ ਸੋਨੀ ਹੈ ਜੀ।
ਕਿੱਥੋਂ ਆਏ ਹੋ?
ਮੈਂ ਬਿਲਾਸਪੁਰ ਹਿਮਾਚਲ ਤੋਂ ਆਇਆ ਜੀ।
ਆ ਪਹਿਲਾਂ ਵੀ ਤੁਸੀਂ ਇੱਥੇ ਆਏ?
ਮੈਂ ਜੀ 10 ਕੁ ਦਿਨ ਪਹਿਲੇ ਲਗਵਾ ਕੇ ਗਿਆ ਥਾ, ਤਾਂ ਉਸ ਤੋਂ ਬਾਅਦ ਮੈਨੂੰ ਜੀ ਬਹੁਤ ਫਰਕ ਲੱਗਿਆ, ਤਾਂ ਅਸੀਂ ਫੇਰ ਦੁਬਾਰਾ ਆਏ ਹਾਂ।
ਤੇ ਸਰ, ਕੋਈ ਪੈਸਾ ਪੂਸਾ ਵੀ ਲੈਂਦੇ ਹੈਗੇ?
ਨਹੀਂ ਜੀ, ਪੈਸਾ ਕੋਈ ਨਹੀਂ ਲਿਆ ਉਹਨਾਂ ਨੇ, ਬਲਕਿ ਉਹ ਤਾਂ ਹਰ ਤਰੀਕੇ ਨਾਲ ਬੰਦੇ ਨੂੰ ਗਾਈਡ ਕਰਦੇ ਆ ਜੀ। ਉਹ ਹਰ ਤਰੀਕੇ ਨਾਲ ਦੱਸਦੇ ਆ ਕਿ ਦਵਾਈ ਲਗਾਉਣ ਦਾ ਤਰੀਕਾ ਕਿੱਦਾਂ ਹੈ ਕਿ ਦਵਾਈ ਉਹ ਆਪਣੇ ਆਪ ਲਗਾਉਂਦੇ ਆ, ਫਿਰ ਉਹ ਦੱਸਦੇ ਹੈਗੇ ਆ ਕਿ ਦਵਾਈ ਅੱਖਾਂ 'ਚ ਚੱਲ ਜੇਗੀ ਅਗਰ ਬਚਾਉਣਾ ਹੈ ਉਸ ਤੇ, ਉਹ ਬਲਕਿ ਆਪਣੇ ਆਪ ਹੀ ਧੋਂਦੇ ਹੈਗੇ ਆ ਉੱਥੇ, ਠੀਕ ਹੈ ਨਾ ਜੀ, ਆਪਣੇ।